ਮੈਂ ਬੇਨਤੀ ਕਰਦਾ ਘੁੰਮਣ ਸਾਹਿਬ।
ਸਾਰੇ ਲੁਧਿਆਣਾ ਪੱਛਮੀ ਦੇ ਰਹਿਣ ਵਾਲੇ
ਪੰਜਾਬੀਆਂ
ਨੇ ਤੁਸੀਂ ਸਾਨੂੰ ਇਲੈਕਸ਼ਨ ਦੇ ਵਿੱਚ ਦਿੱਤਾ ਏ ਵਧੀਆ
ਆ ਕੇ ਦਿਖਾਈ ਜਾਂਦੇ ਆ। ਸੀਚੇਵਾਲ ਸਾਹਿਬ ਨੂੰ ਮੈਂ ਚੈਲੰਜ ਕਰਦਾ ਕਿ ਸੀਚੇਵਾਲ ਸਾਹਿਬ, ਜਿੱਦਾਂ ਦਾ ਤੇ ਜਿੱਥੋਂ ਦਾ ਪਾਣੀ ਗੰਦਾ ਹੋਇਆ, ਗੰਦਾ ਖਰਾਬ ਹੋਇਆ, ਉਸ ਤੋਂ ਅੱਗੇ ਆ ਕੇ ਨਹਾ ਕੇ ਦਿਖਾਓ ਤੇ ਮੈਨੂੰ ਦਿਖਾਓ ਉਸ ਕਿਸ਼ਤੀ ਚਲਾ ਕੇ ਤੇ ਮੈਨੂੰ ਦਿਖਾਓ ਪਾਣੀ ਸਾਫ਼ ਆ, ਪੀ ਕੇ ਦਿਖਾਓ ਮੈਨੂੰ। ਜੇ ਉਹ ਇੱਕ ਗਲਾਸ ਪਾਣੀ ਵੀ ਆ ਕੇ ਹੈਬੋਵਾਲ ਦਾ ਪੀ ਜਾਣ ਤੇ ਦੋ ਕਦਮ ਅੰਦਰ ਰੱਖ ਜਾਣ, ਦਲਦਲ ਆ ਥੱਲੇ। ਮੈਂ ਗਰੰਟੀ ਕਰ ਦਿੰਦਾ, ਹੱਡੀਆਂ ਬਾਹਰ ਆਉਣਗੀਆਂ, ਮਾਸ ਬਾਹਰ ਨਹੀਂ ਆਊਗਾ। ਡਰਾਮੇਬਾਜ਼ੀ ਬੰਦ ਕਰੋ, ਸਿਆਸਤ ਕਰਨੀ ਬੰਦ ਕਰੋ, ਕੰਮ ਕਰਕੇ ਦਿਖਾਓ। 1100 ਕਰੋੜ ਰੁਪਏ ਖਰਚ ਦਾ, ਮੈਂ ਦੱਸਦਾ ਵਿਜ਼ਨ ਕੀ ਹੁੰਦਾ। 300 ਕਰੋੜ ਰੁਪਇਆ ਦੋ ਐਸਟੀਪੀ ਪਲਾਂਟਾਂ ਵਾਸਤੇ ਚਾਹੀਦਾ ਵਿੱਚ ਜ਼ਮੀਨ। 450 ਕਰੋੜ ਰੁਪਇਆ ਚਾਹੀਦਾ ਹੈਗਾ ਵਾ ਤਿੰਨ ਐਸਟੀਪੀ ਪਲਾਂਟਾਂ ਵਾਸਤੇ। ਜੇ ਆਪਾਂ ਤਿੰਨ ਐਸਟੀਪੀ ਪਲਾਂਟ ਵੱਡੇ ਵਾਲੇ ਲਗਾ ਦਈਏ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ, ਸਾਰੀ ਇੰਡਸਟਰੀ ਦੀ ਵੇਸਟ ਸਾਫ਼ ਹੋਊਗੀ ਤੇ ਇੰਡਸਟਰੀ ਦੀ ਕੋਈ ਵੀ ਵੇਸਟ ਬੁੱਢੇ ਨਾਲੇ 'ਚ ਪਾਉਣ ਦੀ ਲੋੜ ਨਹੀਂ ਪਊਗੀ। ਬੁੱਢਾ ਨਾਲਾ ਸਾਫ਼ ਕਰਨ ਵਾਸਤੇ ਵਿਜ਼ਨ ਚਾਹੀਦਾ, ਪੋਲਿਟਿਕਸ ਨਹੀਂ ਚਾਹੀਦੀ। ਇਸ ਆਮ ਆਦਮੀ ਪਾਰਟੀ ਸਿਆਸਤ ਕਰ ਰਹੀ ਹੈ, ਵਿਜ਼ਨਲੈਸ ਹੈ, ਇਹਨਾਂ ਦਾ ਦਿਮਾਗ ਨਹੀਂ ਹੈਗਾ। ਅਨਪੜ੍ਹ ਬੰਦੇ ਨੇ, ਪੜ੍ਹੇ ਲਿਖੇ ਅਨਪੜ੍ਹ ਵੀ ਨੇ ਇਹਨਾਂ ਵਿੱਚ, ਪਰ ਬਹੁਤੇ ਅਨਪੜ੍ਹ ਨੇ। ਜਿਹੜੇ ਬੰਦੇ ਮੋਬਾਈਲ ਠੀਕ ਕਰਦੇ ਸੀਗੇ, ਅੱਜ ਉਹ ਬੰਦੇ ਸਟੇਟ ਚਲਾਉਣਗੇ। ਇਹ ਤਾਂ ਧੰਨਵਾਦ ਕਰਨ ਲੋਕਾਂ ਨੇ ਜਿਹਨਾਂ ਐਡਾ ਵੱਡਾ ਮੈਂਡੇਟ ਦੇ ਦਿੱਤਾ ਬਿਨਾਂ ਸੋਚੇ ਸਮਝੇ ਗੁੱਸੇ 'ਚ ਆ ਕੇ। ਸਟੇਟ ਨੂੰ, ਇੱਕ ਨੰਬਰ ਦੀ ਸਟੇਟ ਨੂੰ 26ਵੇਂ ਨੰਬਰ ਤੇ ਲੈ ਗਏ ਆ। ਮੈਂ ਦੱਸਦਾ ਵੈਨੇਜ਼ੁਏਲਾ ਦਾ ਹਾਲ ਹੋਣਾ ਪੰਜਾਬ ਦਾ, ਜੋ ਵੈਨੇਜ਼ੁਏਲਾ ਦਾ ਹੋਇਆ ਵਾ। ਜੇ ਉਹ ਹਾਲਾਤ ਹੋ ਗਏ, ਅੱਜ ਸਾਰੇ ਸਾਰੇ ਪੰਜਾਬੀ ਕਟੋਰਾ ਲੈ ਕੇ ਬਾਹਰ ਬੈਠਣਗੇ। ਸੋ ਬੇਨਤੀ ਹੈ, ਆਪਾਂ ਪੰਜਾਬ ਨੂੰ ਬਚਾ ਲਈਏ, ਪੰਜਾਬੀਅਤ ਨੂੰ ਬਚਾ ਲਈਏ। ਆ ਨੌਕਰੀਆਂ ਬਾਹਰ ਨੂੰ ਦਿੰਦੇ ਪਏ, ਚੇਅਰਮੈਨੀਆਂ ਬਾਹਰ ਨੂੰ ਦਿੰਦੇ ਆ, ਤੇ ਸੁਪਰ ਸੀਐਮ ਜਿਹੜਾ ਕੇਜਰੀਵਾਲ ਲਿਆ ਕੇ ਬਿਠਾਇਆ ਹੋਇਆ ਵਾ, ਇਹਨੇ ਲੁਧਿਆਣਾ ਪੰਜਾਬ ਦੀ ਇਕਨੋਮੀ ਦਾ ਬੇੜਾ ਗਰਕ ਕਰਤਾ। ਸੋ ਹੁਣ ਲੋੜ ਆ ਬਚਾਉਣ ਦੀ। ਆ 1.5 ਸਾਲ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਈਏ ਆਪਾਂ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੀ ਨੂੰ ਜਿਤਾਈਏ। ਔਰ ਮੈਂ ਵਾਅਦਾ ਕਰਦਾ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਆਂਦੇ ਹੀ ਤੁਹਾਨੂੰ ਫੇਰ 5 ਸਾਲਾਂ ਨੰਬਰ 1 ਦੀ ਸਟੇਟ ਬਣਾ ਕੇ ਦੇਵਾਂਗੇ ਔਰ ਸਭ ਦੇ ਘਰ ਰੋਟੀ ਮਿਲੂਗੀ, ਸਾਰਿਆਂ ਨੂੰ ਸਿਕਿਉਰਿਟੀ ਮਿਲੂਗੀ, ਇੰਡਸਟਰੀ ਪਾਲਿਸੀ ਆਊਗੀ, ਟ੍ਰੇਡਰ ਪਾਲਿਸੀ ਆਊਗੀ ਔਰ ਸਾਡਾ ਵਾਤਾਵਰਨ ਜਿਹੜਾ ਹੈਗਾ ਵਾ ਉਹਦੇ ਪ੍ਰਤੀ ਸੰਜੀਦਗੀ ਨਾਲ ਸਾਰੇ ਮਸਲਿਆਂ ਦਾ ਹੱਲ ਕੀਤਾ ਜਾਊਗਾ।
ਮੁੱਦੇ ਜਿਹੜੇ ਤੁਹਾਡੇ ਦਿਮਾਗ 'ਚ ਹੋਣ, ਜਿਹੜੇ ਵੀ ਜੇ ਮੈਂ ਐਮਐਲਏ ਬਣਦਾ ਤਾਂ ਉਹ ਤੁਹਾਡਾ ਪਹਿਲ ਦੇ ਆਧਾਰ ਤੇ ਕਿਹੜਾ ਮੁੱਦਾ ਰਹੇਗਾ ਤੇ ਕਿਹੜੇ ਪੰਜ ਮੁੱਦੇ ਜਿਹੜੇ ਤੁਸੀਂ ਹੱਲ ਕਰਨਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੁੱਦਾ ਜਿਹੜਾ ਕਾਨੂੰਨ ਵਿਵਸਥਾ ਦਾ, ਜਿਹੜਾ ਮੈਂ ਹੁਣ ਜਿਹੜਾ ਘੁੰਮ ਰਿਹਾ, ਮੈਂ ਦੇਖ ਰਿਹਾ, ਕਿਉਂਕਿ ਲੋਕੀ ਇੰਨੇ ਦੁਖੀ ਆ ਚੁੱਕੇ ਆ ਕਿ ਲੁੱਟਾਂ ਖੋਹਾਂ ਘਰਾਂ ਦੇ ਵਿੱਚ, ਗਰੀਬ ਬੰਦਿਆਂ ਦੀ, ਅਮੀਰ ਬੰਦਿਆਂ ਦੀ ਚੋਰੀਆਂ, ਗੈਂਗਸਟਰਵਾਦ ਔਰ ਨਸ਼ਾ ਜਿਹੜਾ ਅੱਜ ਮੈਂ ਕੀਤਾ ਹੈਗਾ, ਅਸੀਂ ਗਏ ਆ ਕੋਈ ਘਰਾਂ ਦੇ ਵਿੱਚ ਔਰ ਮੇਰੇ ਕੋਲ ਬੱਚਿਆਂ ਨੇ, ਭੈਣਾਂ ਨੇ ਆ ਕੇ ਦੱਸਿਆ, ਕਹਿੰਦੇ ਨਸ਼ਾ ਜਿਹੜਾ ਹੈਗਾ ਪਿਛਲੇ 8 ਸਾਲ ਦੇ ਵਿੱਚ, 8.5 ਸਾਲ ਤਕਰੀਬਨ 100 ਗੁਣਾ ਵੱਧ ਗਿਆ। ਪਹਿਲੀ ਗੱਲ ਤਾਂ ਉਹਦਾ ਕੰਟਰੋਲ। ਦੂਜੀ ਗੱਲ ਜਿਹੜੀ ਹੈਗੀ ਹੈ, ਬੜੀ ਵੱਡੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੀ ਹੈ। ਜਿਹੜੀ ਇਨਫਰਾਸਟ੍ਰਕਚਰ ਦੇ ਵਿੱਚ ਮੈਂ ਜਿਹੜੀ ਗੱਲ ਕਰਦਾ, ਸੀਵਰੇਜ, ਪਾਣੀ, ਸੜਕਾਂ, ਇਹ ਬਹੁਤ ਵੱਡੀ ਪ੍ਰੋਬਲਮ ਹੈ। ਤੀਜੀ ਜਿਹੜੀ ਗੱਲ ਕਰਦਾ, ਕਿਉਂਕਿ ਸਾਡਾ ਇਲਾਕਾ ਜਿਹੜਾ ਹੈਗਾ ਇਹ ਇੰਡਸਟਰੀ ਨਾਲ ਲਿਆ, ਸਾਰੇ ਇੰਡਸਟਰੀ ਹੈਗੇ, ਟ੍ਰੇਡਰਸ ਇੱਥੇ ਔਰ ਥੋੜੇ ਨੌਕਰੀਆਂ ਵਾਲੇ। ਇੰਡਸਟਰੀ ਦੇ ਮੁੱਦੇ ਜਿਹੜੇ ਆ ਨਾ, ਉਹ ਚੱਕਣੇ ਬਹੁਤ ਜ਼ਰੂਰੀ ਹੈ। ਵਿਧਾਨ ਸਭਾ ਸਪੈਸ਼ਲ ਇਕਨੋਮਿਕ ਜ਼ੋਨ ਜਿਹੜੇ ਹੈਗੇ ਬਣਾਉਣੇ ਬਹੁਤ ਜ਼ਰੂਰੀ ਹੈ ਔਰ ਸਾਰੇ ਸਾਰੇ ਲੁਧਿਆਣੇ ਦੇ ਵੈਸੇ ਰੈਜ਼ੀਡੈਂਟ ਜਿਹੜੇ ਹੈਗੇ ਆ ਨਾ, ਉਹਨਾਂ ਦੀ ਡਿਮਾਂਡ ਹੈ। ਉਸ ਤੋਂ ਇਲਾਵਾ ਜਿਹੜਾ ਚੌਥਾ ਮੁੱਦਾ ਹੈਗਾ ਵਾ, ਉਹ ਮੁੱਦਾ ਤਾਂ ਇਦਾਂ ਦਾ ਹੈਗਾ ਵਾ ਕਿ ਜਿਹੜਾ ਨਾ ਮੇਰੀ ਅੱਖਾਂ ਜਿਹੜੀਆਂ ਖੋਲ੍ਹਤੀਆਂ ਲੋਕਾਂ ਨੇ, ਉਹ ਹੈਗਾ ਸਾਡੇ ਬੁੱਢੇ ਨਾਲੇ। ਬੁੱਢੇ ਦਰਿਆ ਦੇ ਉੱਤੇ ਜਿੰਨੀ ਸਿਆਸਤ ਹੋ ਰਹੀ ਹੈ, ਉਹਦੀ ਸੋਚ ਵੀ ਨਹੀਂ ਸਕਦਾ। ਬੁੱਢੇ ਦਰਿਆ ਦੀ ਜਿਹੜੀ ਪਾਣੀ ਦੀ ਸੀਪੇਜ ਹੈਗੀ ਹੈ, ਕੈਮੀਕਲ ਵਾਟਰ, ਉਹ ਮੈਨੂੰ ਪਤਾ ਲੱਗਿਆ, ਮੈਂ ਗਿਆ 1.5-1.5 ਕਿਲੋਮੀਟਰ ਤੱਕ ਉਹਦਾ ਪਾਣੀ ਅਗਰ ਜਿਹੜਾ ਸੀਪ ਹੋ ਕੇ ਗਰਾਊਂਡ ਪਾਣੀ ਵਾਟਰ ਅਸੀਂ ਲੈ ਰਹੇ ਹਾਂ, ਉਹ ਕੈਂਸਰ ਦਾ ਬਣਾ ਰਿਹਾ, ਸਾਨੂੰ ਕੈਂਸਰ ਦੇ ਮਤਲਬ ਬਿਮਾਰੀ ਦੇ ਰਿਹਾ। ਬੜੀ ਮਤਲਬ ਲਾਹਨਤ ਹੁੰਦੀ ਹੈ ਇਹ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਕਰੀਬ 950 ਕੇ 1100 ਕਰੋੜ ਰੁਪਇਆ ਇਹਨਾਂ ਨੇ ਸਿਰਫ ਬੁੱਢੇ ਨਾਲੇ ਤੇ ਸਿਆਸਤ ਤੇ ਖਾ ਲਿਆ ਤੇ ਲਾਇਆ 1 ਰੁਪਈਆ ਵੀ ਨਹੀਂ।
ਸੀਚੇਵਾਲ ਦਾ ਕਹਿੰਦੇ ਜੀ ਬਹੁਤ ਜ਼ਿਆਦਾ ਜਿਹੜਾ ਨਾਲੋਂ ਲਿਆ ਕੰਮ ਜਿਹੜਾ ਵਧੀਆ ਕੀਤਾ ਗਿਆ ਵਾ, ਸਾਫ਼ ਪਾਣੀ ਹੋ ਗਿਆ ਵਾ।
ਮੈਂ ਪਹਿਲੇ ਪੰਜਵਾਂ ਇਸ਼ੂ ਦੱਸਦਾ, ਫਿਰ ਆਪਾਂ ਇਸ ਗੱਲ ਤੇ ਆ ਜਾਂਦੇ ਹਾਂ। ਮੈਂ ਸੀਚੇਵਾਲ ਸਾਹਿਬ ਤੇ ਵੀ ਕਰ ਲੈਂਦੇ ਗੱਲ ਆਪਾਂ, ਕਿਉਂਕਿ ਪੰਜ ਇਸ਼ੂ ਮੈਨੂੰ ਪੁੱਛੇ ਗਏ ਹੈਗੇ ਆ। ਪੰਜਵਾਂ ਇਸ਼ੂ ਬਹੁਤ ਵੱਡਾ ਜਿਹੜਾ ਹੈਗਾ ਨਾ, ਉਹ ਸਾਡੀ ਹਵਾ ਦਾ। ਸਾਡੀ ਜਿਹੜੀ ਗ੍ਰੀਨ ਬੈਲਟ ਹੈਗੀਆਂ ਨੇ, ਉਹ ਖਤਮ ਕੀਤੀਆਂ ਜਾ ਰਹੀਆਂ। ਔਰ ਜਿਹੜਾ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਇਹ ਪਤਾ ਹੀ ਨਹੀਂਗਾ ਕਿ ਜਿਹੜਾ 24,311 ਏਕੜ ਦਾ ਸਕੈਮ ਹੋਇਆ, ਅਗਰ ਉਹ 24,311 ਏਕੜ ਐਕਵਾਇਰ ਹੋ ਗਿਆ ਤਾਂ ਸਾਡੇ ਲੁਧਿਆਣਾ ਪੱਛਮੀ ਸਭ ਤੋਂ ਵੱਧ ਇਫੈਕਟ ਹੋਣਾ, ਕਿਉਂਕਿ ਸਾਡੀ ਹਵਾ ਪਾਣੀ ਉਹ ਘਟ ਜਾਣੀ ਹੈ, ਕਿਉਂਕਿ ਫਲੋਰਾ ਐਂਡ ਫੋਨਾ ਨੂੰ ਕਹਿੰਦੇ ਆ। ਔਰ ਜੇ ਉਹ ਜ਼ਮੀਨ ਜਿਹੜੀ ਵਾਹੀ ਉਹ ਬਣਾ ਰਹੀ, ਤਾਂ ਸਾਡਾ ਦੁੱਧ ਜਿਹੜਾ ਵਾ ਉਹ 60 ਰੁਪਏ ਦੇਗਾ, 150 ਰੁਪਏ ਕਿਲੋ ਹੈ। ਸਾਡੀਆਂ ਦਾਲਾਂ, ਸਾਡੀਆਂ ਸਬਜ਼ੀਆਂ, ਸਾਡਾ ਘਿਓ, ਸਾਡਾ ਦਹੀਂ, ਸਾਡਾ ਮੱਖਣ, ਉਹਦਾ ਕਾਰਨ ਹੈ ਕਿਉਂਕਿ ਜੇ ਉੱਥੇ ਪੱਠੇ ਨਾ ਹੋਏ, ਫੋਡਰ ਜਿਹਨੂੰ ਕਹਿੰਦੇ ਆ, ਪਸ਼ੂਆਂ ਨਾ ਮਿਲਿਆ, ਤਾਂ ਉਹਦਾ ਬੜਾ ਪੰਗਾ ਪੈਣਾ। ਪਸ਼ੂ ਨੇ ਕੀ ਖਾਣਗੇ? ਦੂਰੋਂ ਲਿਆਉਣਾ ਪਊਗਾ ਚਾਰਾ, ਉਹ ਚਾਰੇ ਮਹਿੰਗਾ ਹੋਇਆ। ਫਿਰ ਜਿਹੜੀ ਹਵਾ, ਜਿਹੜੀ ਸਾਡੀ ਅੱਜ ਆਕਸੀਜਨ ਬਣਾਉਂਦੀ ਆ, 32 ਪਿੰਡਾਂ ਦੀ ਜ਼ਮੀਨ ਜਿਹੜੀ ਹੈਗੀ ਆ, ਉਹ ਆਕਸੀਜਨ ਖਤਮ ਹੋ ਜਾਣੀ। ਫਿਰ ਉਸ ਤੋਂ ਇਲਾਵਾ ਜਿਹੜਾ ਬਹੁਤ ਵੱਡਾ ਕਾਰਨ ਹੈ, ਉਹ ਸਬਜ਼ੀਆਂ ਬੀਜਦੇ ਹਾਂ ਅਸੀਂ, ਉਹ ਸਬਜ਼ੀਆਂ ਨਹੀਂ ਉਗਦੀਆਂ। ਸੋ ਇਹ ਜਿਹੜੇ ਪੰਜ ਮੁੱਦੇ ਜਿਹੜੇ ਹੈਗੇ ਆ, ਇਹ ਪਹਿਲ ਦੇ ਆਧਾਰ ਤੇ ਇਹਨਾਂ ਦਾ ਆਪਣਾ ਕੀਤਾ ਜਾਊਗਾ। ਇਸ ਤੋਂ ਇਲਾਵਾ ਹੁਣ ਤੁਹਾਨੂੰ ਮੈਂ ਦੋ ਮੁੱਦੇ ਹੋਰ ਦਿੰਦਾ, ਜਿਹੜੇ ਮੁੱਦਿਆਂ ਬਾਰੇ ਕੋਈ ਸੋਚਦਾ ਹੀ ਨਹੀਂਗਾ। ਉਹ ਬਹੁਤ ਵੱਡਾ ਮੁੱਦਾ ਹੈਗਾ ਵਾ ਐਜੂਕੇਸ਼ਨ ਦਾ। ਜਿਹੜੀ ਐਜੂਕੇਸ਼ਨ ਪਾਲਿਸੀ ਕਰਕੇ ਸਾਡੇ ਸਕੂਲਾਂ ਦੇ ਵਿੱਚ, ਵੈਸਟ ਦੇ ਵਿੱਚ 63 ਸਕੂਲਾਂ ਦੇ ਵਾਟਰ ਸੈਂਪਲ ਫੇਲ ਹੋ ਗਏ। ਇੱਥੇ ਕਰਕੇ ਹੀ ਸਾਡੀ ਐਜੂਕੇਸ਼ਨ ਦਾ ਮਿਆਰ ਬਹੁਤ ਡਿੱਗ ਰਿਹਾ। ਇਹਦੇ ਨਾਲ ਨਾਲ ਜਿਹੜੀ, ਕਿਉਂਕਿ 80% ਜਿਹੜੇ ਸਕੂਲ ਆ ਪ੍ਰਿੰਸੀਪਲ ਨਹੀਂ ਹੈਗੇ, ਐਜੂਕੇਸ਼ਨ ਦੇ ਟੀਚਰ ਨਹੀਂ ਹੈਗੇ, ਪੀਟੀਟੀ ਟੀਚਰ, ਈਟੀਟੀ ਟੀਚਰ, ਸਭ ਦਾ ਘਾਟਾ ਵਾ, ਸਬਜੈਕਟ ਟੀਚਰ ਘੱਟ ਹੈ। ਫਿਰ ਹੈਲਥ, ਹੈਲਥ ਦੇ ਉੱਤੇ ਇਦਾਂ ਦਾ ਇਸ਼ੂ ਆ ਤੁਹਾਡੇ, ਜਿਹਨੇ ਪਹਿਲੇ ਇਹਨਾਂ ਨੇ ਕਲੀਨਿਕ ਬਣਾਏ ਔਰ ਅੱਜ ਦੇਖੋ ਕਲੀਨਿਕ ਦਾ ਸਕੈਮ ਹੋਇਆ, ਬਹੁਤ ਵੱਡਾ ਸਕੈਮ ਹੈ। ਪੈਰਾਸੀਟਾਮੋਲ ਦੀ ਗੋਲੀ ਜਿਹੜੀ ਹੈਗੀ ਹੈ, ਉਹ ਦੇ ਦੇ ਕੇ ਲੋਕਾਂ ਨੂੰ ਤੇ ਬਿਲਿੰਗ ਕਰਦੇ ਰਹੇ ਮਹਿੰਗੀਆਂ ਮਹਿੰਗੀਆਂ ਗੋਲੀਆਂ। 25 ਪੈਸੇ ਦਾ ਪੱਤਾ ਮਿਲਦਾ ਇਹਨਾਂ ਨੂੰ, ਤਿਆਰੀ ਕਰਦਾ ਉਹਨੂੰ 2-200 ਰੁਪਏ ਦੇ ਇਹਨਾਂ ਨੇ ਦਿਖਾ ਕੇ ਲੁੱਟਿਆ ਹੋਇਆ। ਇਹ ਜਿਹੜਾ ਸਕੈਮ ਹੈ, ਹੁਣ ਉਹਦੇ ਕਰਕੇ ਕੀ ਹੋਇਆ, ਜਿਹੜੇ ਸਾਡੇ ਸਿਵਲ ਹਸਪੀਟਲ ਦੇ ਡਾਕਟਰ ਹੈਗੇ ਆ, ਤੁਸੀਂ ਦੇਖੋ ਸਿਵਲ ਹਸਪੀਟਲ ਡਾਕਟਰ ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ ਪੀਸੀਏ ਵਿੱਚ ਗਏ। ਕਿਉਂ ਜਾ ਰਹੇ ਆ? ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਗਲਤ ਆ। ਤੋਂ ਪੰਜਾਂ ਤੋਂ ਇਲਾਵਾ ਇਹ ਦੋ ਮੁੱਦੇ ਮੇਰੇ ਬਹੁਤ ਜ਼ਰੂਰੀ ਹੈ।
ਸਿਟੀ ਸੈਂਟਰ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਿਟੀ ਸੈਂਟਰ ਦਾ ਪ੍ਰੋਜੈਕਟ ਜਿਹੜਾ